ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਉਪਦੇਸ਼ ਕਰਦੇ, ਨਾਮ ਜਪਣਾ, ਵੰਡ ਛਕਣ ਦਾ। ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਰਾਜਿਆਂ ਨੂੰ ਉਪਦੇਸ਼ ਕਰਦੇ, ਸਾਰੇ ਰਾਜੇ ਬੜੇ ਖੁਸ਼ ਨੇ। ਦਰੋਗਾ ਹਰਦਾਸ ਵੀ ਮਹਾਰਾਜ ਜੀ ਦੀ ਸੇਵਾ ਕਰਕੇ ਬੜਾ ਖੁਸ਼ ਹੁੰਦਾ। ਭਾਈ ਜੇਠਾ, ਭਾਈ ਪੁਰਾਣਾ ਨੇ ਬਾਦਸ਼ਾਹ ਜਹਾਂਗੀਰ ਨੂੰ ਸ਼ੇਰ ਦੇ ਵੇਸ ਵਿੱਚ ਦੱਸਿਆ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਚਾਲੀ ਦਿਨਾਂ ਦੇ ਵਾਸਤੇ ਤੁਸਾਂ ਕਿਲ੍ਹੇ ਦੇ ਵਿੱਚ ਭੇਜਿਆ ਸੀ ਜਾਪ ਕਰਨ ਵਾਸਤੇ, ਚਾਲੀ ਦਿਨਾਂ ਤੋਂ ਉੱਪਰ ਹੋ ਗਏ ਤੇ ਤੂੰ ਅਜੇ ਉਹਨਾਂ ਨੂੰ ਬਾਹਰ ਨਹੀਂ ਸੱਦਿਆ। ਹੁਣ ਗੁਰੂ ਜੀ ਨੇ ਭਾਈ ਜੇਠਾ, ਭਾਈ ਪੁਰਾਣਾ ਨੂੰ ਉਪਦੇਸ਼ ਕੀਤਾ ਵੀ ਗੁਰੂ ਘਰ ਦੇ ਵਿੱਚ ਸ਼ਕਤੀ ਇੱਕ ਸਮੁੰਦਰ ਦੇ ਤਰ੍ਹਾਂ ਹੈ ਤੇ ਜੇ ਉਹ ਸ਼ਕਤੀ ਦੇ ਵਿੱਚੋਂ, ਸਮੁੰਦਰ ਦੇ ਵਿੱਚੋਂ ਕੋਈ ਚੁਲਾ ਭਰ ਲਵੇ ਤਾਂ ਸਮੁੰਦਰ ਦਾ ਕੁਝ ਘਟਦਾ ਨਹੀਂ, ਜੇ ਕੋਈ ਉਹਦੇ ਵਿੱਚ ਚੁਲਾ ਪਾ ਦੇਵੇ ਤਾਂ ਸਮੁੰਦਰ ਦਾ ਕੁਝ ਵੱਧਦਾ ਨਹੀਂ। ਇਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਸ਼ਕਤੀ ਹੈ। ਭਾਈ ਜੇਠੇ, ਭਾਈ ਪੁਰਾਣੇ ਨੇ ਮਹਾਰਾਜ ਜੀ ਦਾ ਹੁਕਮ ਮੰਨਿਆ, ਆਖਿਆ ਅੱਗੇ ਤੋਂ ਮਹਾਰਾਜ ਜੀ ਜਿਵੇਂ ਆਪ ਦਾ ਹੁਕਮ ਹੋਵੇਗਾ ਉਵੇਂ ਕੀਤਾ ਜਾਏਗਾ। ਗੁਰੂ ਜੀ ਆਂਹਦੇ ਜੇਕਰ ਇਹ ਯਤਨ ਮਾਤਾ ਜੀ ਅਤੇ ਬਾਬਾ ਬੁੱਢਾ ਸਾਹਿਬ ਜੀ ਦੀ ਸਲਾਹ ਨਾਲ ਕੀਤਾ ਗਿਆ ਫਿਰ ਅਸੀਂ ਹੋਰ ਕੋਈ ਬਚਨ ਨਹੀਂ ਕਰ ਸਕਦੇ। ਫਿਰ ਵੀ ਸਿੱਖ ਨੂੰ ਸ਼ਕਤੀ ਜਰਨੀ ਚਾਹੀਦੀ, ਇਹਦੇ ਵਿੱਚ ਹੀ ਵਡਿਆਈ ਹੈ। ਗੁਰੂ ਜੀ ਦੇ ਸੈਨਾਪਤੀ ਨੇ ਗੁਰੂ ਜੀ ਪਾਸ ਇੱਕ ਸਿੱਖ ਭੇਜ ਕੇ ਬੇਨਤੀ ਕੀਤੀ, ਮਹਾਰਾਜ ਆਪ ਜੀ ਦੇ ਘੋੜਿਆਂ ਨੂੰ ਦਿੱਲੀ ਵਿੱਚ ਘਾਹ ਅਤੇ ਪੂਰਾ ਦਾਣਾ ਨਹੀਂ ਮਿਲਦਾ, ਜਿਸ ਕਰਕੇ ਘੋੜੇ ਬੜੇ ਲਿੱਸੇ ਅਤੇ ਕਮਜ਼ੋਰ ਹੋ ਗਏ ਨੇ। ਸਿੱਖ ਪਾਸੋਂ ਇਹ ਸੁਣ ਕੇ ਗੁਰੂ ਜੀ ਨੇ ਭਾਈ ਬੁੱਢਾ ਸਾਹਿਬ ਜੀ ਨੂੰ ਆਖਿਆ, ਤੁਸੀਂ ਸਾਰੇ ਡੇਰੇ ਦੀ ਆਪ ਜਾ ਕੇ ਸੰਭਾਲ ਕਰੋ।
ਜਿੱਥੇ ਹਰਿਆ ਘਾਹ ਹੋਵੇ ਉੱਥੇ ਸਾਡੇ ਆਉਣ ਤੱਕ ਡੇਰਾ ਜਾ ਕੇ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਬਾਬਾ ਬੁੱਢਾ ਜੀ ਆਗਰੇ ਤੋਂ ਡੇਰਾ ਲੈ ਕੇ ਦਿੱਲੀ ਪਹੁੰਚ ਗਏ। ਦਿੱਲੀ ਤੋਂ ਪੰਜ ਕੋਹ ਦੂਰ ਹਰੇ ਘਾਹ ਦੀ ਚਰਾਂਦ ਵੇਖ ਕੇ ਡੇਰਾ ਕਰਾ ਦਿੱਤਾ। ਇਹ ਜਗ੍ਹਾ ਅੱਜ ਤੱਕ ਬਾਬਾ ਬੁੱਢਾ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਜਹਾਂਗੀਰ ਨੇ ਆਪਣਾ ਉਮਰਾਵ ਸ਼ੀਘਰ ਹੀ ਗੁਰੂ ਪਾਸ ਭੇਜ ਕੇ ਬੇਨਤੀ ਕੀਤੀ ਕਿ ਆਪ ਨੇ ਬੜੀ ਕਿਰਪਾ ਕਰਕੇ ਮੇਰੇ ਵਾਸਤੇ ਕਿਲ੍ਹੇ ਵਿੱਚ ਬੈਠ ਕੇ ਬੰਦਗੀ ਕੀਤੀ, ਹੁਣ ਕਿਰਪਾ ਕਰਕੇ ਮੈਨੂੰ ਇੱਥੇ ਆਣ ਕੇ ਦਰਸ਼ਨ ਦਿਓ। ਗੁਰੂ ਜੀ ਨੇ ਉੱਤਰ ਲਿਖ ਭੇਜਿਆ ਵੀ ਅਸੀਂ ਇੱਥੇ ਇਕਾਂਤ ਵਿੱਚ ਬੜੇ ਸੁਖੀ ਹਾਂ। ਜਦੋਂ ਤੋਂ ਅਸੀਂ ਇੱਥੇ ਆਏ ਹਾਂ, ਸਾਰੇ ਕੈਦੀ ਰਾਜੇ ਵੀ ਬੜੇ ਸੁਖੀ ਵਸ ਰਹੇ ਨੇ। ਗੁਰੂ ਜੀ ਦਾ ਸੁਨੇਹਾ ਜਦੋਂ ਉਮਰਾਵ ਨੇ ਬਾਦਸ਼ਾਹ ਨੂੰ ਸੁਣਾਇਆ, ਬਾਦਸ਼ਾਹ ਬੜਾ ਹੈਰਾਨ ਹੋ ਗਿਆ ਕਿ ਗੁਰੂ ਜੀ ਕਿਸ ਕਾਰਨ ਕਰਕੇ ਕਿਲ੍ਹੇ ਵਿੱਚੋਂ ਬਾਹਰ ਨਹੀਂ ਆ ਰਹੇ। ਸੋਚਾਂ ਸੋਚ ਕੇ ਬਾਦਸ਼ਾਹ ਨੇ ਵਜ਼ੀਰ ਖਾਨ ਨੂੰ ਆਖਿਆ ਵੀ ਤੂੰ ਆਪ ਜਾ ਕੇ ਗੁਰੂ ਜੀ ਨੂੰ ਮੇਰੇ ਪਾਸ ਲਿਆਓ ਕਿ ਉਹ ਨਹੀਂ ਕਿਉਂ ਨਹੀਂ ਆਉਂਦੇ, ਇਹ ਗੱਲ ਦਾ ਪਤਾ ਕਰੋ। ਵਜ਼ੀਰ ਖਾਨ ਨੇ ਆਖਿਆ, ਜਹਾਂ ਪਨਾਹ, ਗੁਰੂ ਜੀ ਪੀਰਾਂ ਦੇ ਪੀਰ ਨੇ, ਉਹਨਾਂ ਦੇ ਦੋਖੀ ਤੁਹਾਨੂੰ ਉਹਨਾਂ ਵਿਰੁੱਧ ਗੱਲਾਂ ਦੱਸਦੇ ਨੇ, ਜਿਸ ਕਰਕੇ ਤੁਹਾਡਾ ਉਹਨਾਂ ਨਾਲ ਵਿਗਾੜ ਪੈਦਾ ਕਰਕੇ ਗੁਰੂ ਜੀ ਨੂੰ ਉਹ ਦਿੱਖ ਦੁੱਖ ਦੇਣਾ ਚਾਹੁੰਦੇ ਨੇ। ਚੁਗਲੀਖੋਰ ਝੋਲੀ ਚੁੱਕ ਜਿਹੜੇ ਨੇ, ਉਹ ਚੁਗਲੀ ਤੋਂ ਕਦੀ ਬਾਜ ਨਹੀਂ ਆਉਂਦੇ। ਪਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦੇ ਵਡਕੇ ਗੁਰੂ ਨਾਨਕ ਜੀ ਦੀ ਬਖਸ਼ਿਸ਼ ਨਾਲ ਹੀ ਤੁਹਾਡੇ ਵਡਕੇ ਬਾਬਰ ਬਾਦਸ਼ਾਹ ਨੂੰ ਪਾਤਸ਼ਾਹੀ ਮਿਲੀ ਸੀ। ਫਿਰ ਬਾਬਰ ਬਾਦਸ਼ਾਹ ਦੇ ਪੁੱਤਰ ਹਿਮਾਯੂ ਨੂੰ ਗੁਰੂ ਅੰਗਦ ਸਾਹਿਬ ਜੀ ਦੇ ਬਚਨਾਂ ਨਾਲ ਸ਼ੇਰ ਸ਼ਾਹ ਸੂਰੀ ਤੋਂ ਜਿੱਤ ਪ੍ਰਾਪਤ ਕਰਕੇ ਦਿੱਲੀ ਦੀ ਬਾਦਸ਼ਾਹੀ ਮਿਲੀ ਸੀ। ਹਿਮਾਯੂ ਦਾ ਪੁੱਤਰ ਅਕਬਰ ਬਾਦਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਜਾ ਕੇ ਮਿਲਿਆ ਸੀ। ਬਾਰਾਂ ਪਿੰਡਾਂ ਦੀ ਜਗੀਰ ਦਾ ਪਟਾ ਲਿਖ ਭੇਟਾ ਕਰਕੇ ਖੁਸ਼ੀ ਪ੍ਰਾਪਤ ਕੀਤੀ ਸੀ। ਹੁਣ ਆਪ ਉਸ ਅਕਬਰ ਬਾਦਸ਼ਾਹ ਦੇ ਹੀ ਪੁੱਤਰ ਹੋ, ਤੁਹਾਨੂੰ ਵੀ ਆਪਣੇ ਪਿਤਾ ਪਿਤਾ ਮਾਂ ਵਾਂਗੂ ਗੁਰੂ ਜੀ ਨੂੰ ਪ੍ਰਸੰਨ ਕਰਕੇ ਚੰਗਾ ਵਰ ਲੈਣਾ ਚਾਹੀਦਾ। ਗੁਰੂ ਜੀ ਮਨ ਇੱਛਤ ਫਲ ਦੇਣ ਵਾਲੇ ਹਨ। ਵਜ਼ੀਰ ਖਾਨ ਦੀ ਗੱਲ ਸੁਣ ਕੇ ਬਾਦਸ਼ਾਹ ਬੜਾ ਪ੍ਰਸੰਨ ਹੋਇਆ।
ਉਹਨੇ ਉਹਨੂੰ ਆਖਿਆ ਕਿ ਹੁਣੇ ਹੀ ਗਵਾਲੀਅਰ ਜਾਓ ਅਤੇ ਗੁਰੂ ਜੀ ਨੂੰ ਬੇਨਤੀ ਕਰਕੇ ਛੇਤੀ ਲੈ ਕੇ ਆਓ। ਵਜ਼ੀਰ ਖਾਂ ਘੋੜਸਵਾਰ ਹੋ ਕੇ ਗੁਰੂ ਜੀ ਪਾਸ ਗਵਾਲੀਅਰ ਪਹੁੰਚ ਗਿਆ। ਬੇਨਤੀ ਕੀਤੀ, ਆਪ ਜੀ ਨੂੰ ਬਾਦਸ਼ਾਹ ਨੇ ਯਾਦ ਕੀਤਾ, ਦਿੱਲੀ ਚੱਲੋ ਅਤੇ ਦਰਸ਼ਨ ਦਿਓ। ਜਦੋਂ ਇਹ ਗੱਲ ਹੋਰ ਕੈਦੀ ਰਾਜਿਆਂ ਨੇ ਸੁਣੀ, ਉਹ ਬੜੇ ਚਿੰਤਾਤੁਰ ਹੋ ਗਏ। ਉਹਨਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਆਪ ਜੀ ਤੋਂ ਬਿਨਾਂ ਸਾਡਾ ਹੋਰ ਕੋਈ ਰੱਖਿਅਕ ਨਹੀਂ, ਆਪ ਕਿਰਪਾ ਕਰਕੇ ਸਾਨੂੰ ਇਹ ਕੈਦ ਵਿੱਚੋਂ ਛਡਾਓ। ਰਾਜਿਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਧੀਰਜ ਦਿੱਤਾ, ਆਖਿਆ, ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਹੀ ਜਾਵਾਂਗੇ। ਵਜ਼ੀਰ ਖਾਂ ਦੇ ਗਵਾਲੀਅਰ ਚਲੇ ਜਾਣ ਪਿੱਛੋਂ ਪੀਰ ਮੀਆਂ ਮੀਰ ਜੀ ਦਿੱਲੀ ਆ ਗਏ। ਪੀਰ ਜੀ ਦਾ ਆਉਣਾ ਸੁਣ ਕੇ ਜਹਾਂਗੀਰ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਹਾਂਗੀਰ ਆਇਆ। ਜਹਾਂਗੀਰ ਪੀਰ ਜੀ ਦਾ ਬੜਾ ਸਤਿਕਾਰ ਕਰਦਾ ਸੀ, ਉਹਨਾਂ ਦੀ ਹਰ ਗੱਲ ਨੂੰ ਮੰਨਦਾ ਸੀ। ਜਹਾਂਗੀਰ ਨੇ ਪੀਰ ਜੀ ਨੂੰ ਸਲਾਮ ਕਰਕੇ ਪਾਸ ਬਿਠਾ ਕੇ ਪੁੱਛਿਆ ਕਿ ਪੀਰ ਜੀ, ਸੰਤ ਮਹਾਤਮਾ ਤਥਾ ਵਲੀ ਅੱਲਾ ਦੇ ਕੀ ਦਰ ਜਹਾਂਗੀਰ ਨੇ ਪੀਰ ਜੀ ਨੂੰ ਸਲਾਮ ਕਰਕੇ ਪਾਸ ਬਿਠਾ ਕੇ ਪੁੱਛਿਆ, ਪੀਰ ਜੀ, ਸੰਤ ਮਹਾਤਮਾ ਤਥਾ ਵਲੀ ਅੱਲਾ ਦੇ ਕੀ ਲੱਛਣ ਹੁੰਦੇ ਨੇ? ਪੀਰ ਜੀ ਨੇ ਆਖਿਆ, ਬਾਦਸ਼ਾਹ ਸਲਾਮਤ, ਜੋ ਸਭ ਵਿਕਾਰਾਂ ਤੋਂ ਰਹਿਤ ਹੋਵੇ, ਜਿਨੇ ਆਪਣੀ ਤ੍ਰਿਸ਼ਨਾ ਨੂੰ ਮਿਟਾ ਕੇ ਨਿਰਇੱਛਤ ਹੋ ਕੇ ਇੱਕ ਪਰਮਾਤਮਾ ਵਿੱਚ ਲਿਵ ਲਾਈ ਹੋਵੇ, ਜਿਹਦੇ ਮਨ ਵਿੱਚ ਕੋਈ ਫੁਰਨਾ ਕਿਸੇ ਤਰ੍ਹਾਂ ਦਾ ਵੀ ਨਾ ਉੱਠੇ, ਇੱਕ ਆਤਮ ਆਨੰਦ ਵਿੱਚ ਹੀ ਲੀਨ ਰਹੇ, ਉਹ ਸੰਤ ਜਿਹਨੂੰ ਪਰਮੇਸ਼ਰ ਦਾ ਨਾਮ ਸਵਾਸ ਸਵਾਸ ਨਾ ਭੁੱਲੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਸ ਤਰ੍ਹਾਂ ਕਿ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿੱਚ ਚੰਦੂ ਨੇ ਆਪਣੇ ਘਰ ਕੈਦ ਕਰਕੇ ਉਬਲਦੀਆਂ ਦੇਗਾਂ ਵਿੱਚ ਬਿਠਾਇਆ, ਤੱਤੀ ਲੋਅ ਤੇ ਬਿਠਾ ਕੇ ਉੱਪਰ ਤੱਤੀ ਰੇਤ ਦੇ ਕੜਛੇ ਪਵਾਏ। ਗੁਰੂ ਜੀ ਚੁੱਪ ਕਰਕੇ ਇਹ ਸਾਰੇ ਦੁੱਖ ਦੇ ਤਸੀਹੇ ਸਹਾਰ ਕੇ ਸੀ ਨਾ ਉਚਰੀ ਅਤੇ ਅੰਤ ਨੂੰ ਸ਼ਹੀਦ ਹੋ ਗਏ। ਮੈਂ ਵੀ ਉਹਨਾਂ ਪਾਸ ਜਦੋਂ ਦਰਸ਼ਨ ਕਰਨ ਗਿਆ ਸੀ, ਤਦ ਉਹਨਾਂ ਦੀ ਸਹਿਣ ਸ਼ਕਤੀ ਨੂੰ ਵੇਖ ਕੇ ਉਹਨਾਂ ਨੂੰ ਧੰਨ ਧੰਨ ਆਖਿਆ ਸੀ। ਪੀਰ ਜੀ ਪਾਸੋਂ ਗੁਰੂ ਜੀ ਉੱਤੇ ਜ਼ੁਲਮ ਹੋਇਆ ਸੁਣ ਕੇ ਬਾਦਸ਼ਾਹ ਕੰਬ ਉੱਠਿਆ। ਆਖਿਆ, ਪੀਰ ਜੀ, ਪਹਿਲਾਂ ਤੁਸਾਂ ਮੈਨੂੰ ਇਹ ਕਿਉਂ ਨਹੀਂ ਦੱਸਿਆ ਕਿ ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ ਐਡੇ ਵੱਡੇ ਮਹਾਂਪੁਰਖ ਹਨ? ਪੀਰ ਜੀ ਆਂਦੇ, ਬਾਦਸ਼ਾਹ, ਗੁਰੂ ਜੀ ਦੀ ਮਹਿਮਾ ਨੂੰ ਮੈਂ ਵੀ ਨਹੀਂ ਜਾਣਦਾ ਸੀ, ਫਿਰ ਤੁਹਾਨੂੰ ਕੀ ਦੱਸ ਸਕਦਾ ਹਾਂ? ਫਿਰ ਬਾਦਸ਼ਾਹ ਨੇ ਆਖਿਆ, ਪੀਰ ਜੀ, ਹਿੰਦੂ ਦੀ ਮਹਿਮਾ ਕਰਨੀ ਸਾਡੇ ਮੱਤ ਵਿੱਚ ਦੋਸ਼ ਗਿਣਿਆ ਜਾਂਦਾ, ਫਿਰ ਤੁਸੀਂ ਕਿਉਂ ਗੁਰੂ ਦੀ ਇੰਨੀ ਉਪਮਾ ਕਰਦੇ ਹੋ? ਪੀਰ ਨੇ ਆਖਿਆ, ਗੁਰੂ ਦੀ ਮਹਿਮਾ ਦਾ ਕਾਰਨ ਇਹ ਹੈ, ਜਿੰਨੇ ਵੀ ਪੀਰ ਫਕੀਰ ਸੰਤ ਮਹਾਂਪੁਰਖ ਦਰਗਾਹ 'ਚ ਜਾਂਦੇ, ਉਹਨਾਂ ਸਾਰਿਆਂ ਦੀ ਗੱਲ ਗੁਰੂ ਨਾਨਕ ਜੀ ਪਾਸ ਹੁੰਦੀ ਹੈ। ਜਦੋਂ ਇਹ ਅੰਦਰੋਂ ਬਾਹਰ ਨਿਕਲਦੇ, ਸਾਰੇ ਪੀਰ ਇਹਨਾਂ ਦਾ ਦਰਸ਼ਨ ਕਰਨ ਆਉਂਦੇ ਦਰਗਾਹ 'ਚ। ਇਹਨਾਂ ਤੇ ਖੁਦਾ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ। ਜਿਹੜਾ ਵੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਹੁੰਦਾ, ਉਹੀ ਸਰੂਪ ਸਭ ਨੂੰ ਦਿਖਾਈ ਦਿੰਦਾ। ਜਹਾਂਗੀਰ ਆਖਿਆ, ਪੀਰ ਜੀ, ਤੁਸਾਂ ਇਹ ਗੱਲਾਂ ਪਹਿਲਾਂ ਕਿਉਂ ਨਾ ਮੈਨੂੰ ਦੱਸੀਆਂ? ਮੈਂ ਉਹਨਾਂ ਦਾ ਸਤਿਕਾਰ ਕਰਦਾ, ਉਹਨਾਂ ਦੀ ਬੰਦ ਖਲਾਸੀ ਕਰਕੇ ਅਸੀਸ ਲੈਂਦਾ। ਪੀਰ ਜੀ ਆਂਦੇ, ਗੁਰੂ ਜੀ ਖੁਦਾ ਦੇ ਭਾਣੇ ਵਿੱਚ ਰਹਿਣਾ ਚਾਹੁੰਦੇ ਸਨ, ਇਸ ਕਰਕੇ ਉਹ ਨਹੀਂ ਚਾਹੁੰਦੇ ਸਨ ਉਹਨਾਂ ਦੀ ਇਸ ਸਿਰ ਧੜ ਦੀ ਖੇਡ ਵਿੱਚ ਕੋਈ ਦਖਲ ਅੰਦਾਜ਼ੀ ਕਰੇ। ਪੀਰ ਜੀ ਦੀ ਗੱਲ ਸੁਣ ਕੇ ਬਾਦਸ਼ਾਹ ਚੁੱਪ ਦਾ ਚੁੱਪ ਹੀ ਰਹਿ ਗਿਆ ਅਤੇ ਪੀਰ ਜੀ ਨੂੰ ਸਲਾਮ ਕਰਕੇ ਮਹਿਲਾਂ ਨੂੰ ਚਲਿਆ ਗਿਆ। ਘਰ ਜਾ ਕੇ ਉਹਨੇ ਸੋਚਿਆ ਕਿ ਚੰਦੂ ਨੇ ਮੇਰੇ ਪਾਸ ਝੂਠੀਆਂ ਗੱਲਾਂ ਕਰਕੇ ਚੁਗਲੀਖੋਰ ਨੇ ਜ਼ੁਲਮ ਕਰਾ ਦਿੱਤਾ, ਇੱਕ ਨਿਰਸੰਦੇਹ ਮਹਾਂਪੁਰਖ ਨੂੰ ਸ਼ਹੀਦ ਕਰਾ ਦਿੱਤਾ ਗਿਆ। ਜੇ ਮੈਂ ਹੁਣ ਇਹਨਾਂ ਦੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਪਾਸੋਂ ਆਪਣਾ ਅਪਰਾਧ ਨਾ ਬਖਸ਼ਵਾਵਾਂਗਾ ਤਾਂ ਮੈਨੂੰ ਨਰਕ ਭੋਗਣ ਦੀ ਸਜ਼ਾ ਮਿਲੇਗੀ। ਇਸ ਕਰਕੇ ਹੁਣ ਜੇਕਰ ਚੰਦੂ ਨੂੰ ਇਹਨਾਂ ਦੇ ਹਵਾਲੇ ਕਰਕੇ ਮੈਂ ਆਪਣਾ ਗੁਨਾਹ ਬਖਸ਼ਵਾ ਲਵਾਂ ਤਦ ਹੀ ਬਖਸ਼ਿਆ ਜਾਵਾਂਗਾ। ਵਜ਼ੀਰ ਖਾਨ ਨੇ ਗਵਾਲੀਅਰ ਪਹੁੰਚ ਕੇ ਗੁਰੂ ਜੀ ਪਾਸ ਬੇਨਤੀ ਕੀਤੀ, ਆਪ ਦਿੱਲੀ ਚੱਲ ਕੇ ਬਾਦਸ਼ਾਹ ਨੂੰ ਦਰਸ਼ਨ ਦਿਓ, ਉਹ ਬਹੁਤ ਯਾਦ ਕਰਦਾ। ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸ ਦੀਆਂ।
ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਮੇਰੇ ਸਾਹਿਬਾ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ। ਆਪ ਬਾਦਸ਼ਾਹ ਨੂੰ ਦਿੱਲੀ ਚੱਲ ਕੇ ਦਰਸ਼ਨ ਦਿਓ, ਉਹ ਤੁਹਾਨੂੰ ਬੜਾ ਯਾਦ ਕਰਦਾ। ਗੁਰੂ ਜੀ ਆਂਦੇ, ਵਜ਼ੀਰ ਖਾਂ, ਸਾਡੇ ਦਿੱਲੀ ਜਾਣ ਵਿੱਚ ਨਾ ਇੱਕ ਬੜੀ ਵੱਡੀ ਅੜਚਣ ਪੈ ਗਈ। ਇੱਥੋਂ ਦੇ ਕੈਦੀ ਰਾਜਿਆਂ ਨੇ ਸਾਡੀ ਸ਼ਰਨ ਗ੍ਰਹਿਣ ਕਰਕੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਪਿੱਛੇ ਛੱਡ ਕੇ ਨਾ ਜਾਣਾ। ਸੋ ਅਸਾਂ ਪ੍ਰਣ ਕਰ ਲਿਆ, ਜੇਕਰ ਬਾਦਸ਼ਾਹ ਇਹਨਾਂ ਨੂੰ ਛੱਡਣਾ ਮੰਨ ਲਵੇਗਾ ਫਿਰ ਅਸੀਂ ਦਿੱਲੀ ਜਾਵਾਂਗੇ, ਨਹੀਂ ਤਾਂ ਇੱਥੇ ਰਾਜਿਆਂ ਦੇ ਨਾਲ ਕਿਲ੍ਹੇ ਵਿੱਚ ਹੀ ਰਵਾਂਗੇ। ਸਾਡੇ ਵੱਲੋਂ ਇਹ ਗੱਲ ਜਾ ਕੇ ਬਾਦਸ਼ਾਹ ਨੂੰ ਕਹਿ ਦਿਓ। ਸੋ ਇਸ ਤਰ੍ਹਾਂ ਵਜ਼ੀਰ ਖਾਨ ਨੇ ਗੁਰੂ ਜੀ ਦਾ ਪ੍ਰਣ ਸੁਣ ਕੇ ਬਾਦਸ਼ਾਹ ਨੂੰ ਜਾ ਕੇ ਦੱਸਿਆ ਕਿ ਜੇਕਰ ਗੁਰੂ ਜੀ ਦੇ ਨਾਲ ਸਾਰੇ ਕੈਦੀ ਛੱਡੇ ਜਾਣਗੇ ਤਾਂ ਗੁਰੂ ਜੀ ਬਾਹਰ ਆਉਣਗੇ, ਨਹੀਂ ਤਾਂ ਉਹਨਾਂ ਨੇ ਪ੍ਰਣ ਕਰ ਲਿਆ ਉਹ ਵੀ ਰਾਜਿਆਂ ਦੇ ਨਾਲ ਕਿਲ੍ਹੇ ਵਿੱਚ ਹੀ ਰਹਿਣਗੇ। ਇਸ ਤਰ੍ਹਾਂ ਸਤਿਗੁਰਾਂ ਨੇ ਸਾਰੇ ਰਾਜਿਆਂ ਦੀ ਬੰਦ ਖਲਾਸੀ ਵੀ ਕਰਾਈ। ਰੋਜ਼ ਉੱਥੇ ਕੀਰਤਨ ਹੁੰਦਾ, ਢਾਡੀ ਵਾਰਾਂ ਗਾਉਂਦੇ। ਰਾਜੇ ਸਤਿਗੁਰਾਂ ਦਾ ਉਪਦੇਸ਼ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਜੀ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।